ਉਧਰ ਚੌਧਰੀ ਦੀ ਪੋਤੀ ਸੰਮੀ ਸਿਰ ਉੱਤੇ ਦੁੱਧ ਦਾ ਦੋਹਣਾ ਚੋ ਕੇ ਲਈ ਜਾਂਦੀ ਸੀ। ਕੋਲੋਂ ਦੀ ਇੱਕ ਝੋਟੀ ਲੰਘਣ ਲੱਗੀ। ਉਸ ਦਾ ਰੱਸਾ ਧਰਤੀ ਉੱਤੇ ਲਮਕਦਾ ਤੇ ਘਿਸਰਦਾ ਜਾ ਰਿਹਾ ਸੀ। ਪਿੱਛੋਂ ਫੜਨਾ ਬਈ ਓਏ ਲਲਕਾਰੇ ਸੁਣ ਕੇ ਕੁੜੀ ਨੇ ਹੋਰ ਕੋਈ ਬੰਦਾ ਕੋਲੇ ਨਾ ਵੇਖ ਕੇ ਦੁੱਧ ਦਾ ਦੋਹਣਾ ਸਿਰ ਉੱਤੇ ਉਵੇਂ ਜਿਵੇਂ ਅਡੋਲ ਰੱਖਿਆ ਤੇ ਇੱਕ ਪੈਰ ਨਾਲ ਨਵੀਂ ਨਰੋਈ ਝੋਟੀ ਦਾ ਰੱਸਾ ਦੱਬ ਲਿਆ। ਉਸ ਭੱਜੀ ਜਾ ਰਹੀ ਝੋਟੀ ਨੂੰ ਕਿਵੇਂ ਵੀ ਥੰਮਣਾ ਔਖਾ ਸੀ, ਪਰ ਰੱਸਾ ਦੱਬ ਲੈਣ ਤੋਂ ਪਹਿਲੇ ਝਟਕੇ ਨਾਲ ਹੀ ਉਹ ਥਿੜਕ ਕੇ ਖੜ੍ਹ ਗਈ। ਝੋਟੀ ਨੇ ਬੜਾ ਜ਼ੋਰ ਲਾਇਆ, ਕਈ ਧੁਰਲੀਆਂ ਤੇ ਝੁੱਟੀਆਂ ਵੀ ਮਾਰੀਆਂ, ਪਰ ਕੁੜੀ ਨੇ ਆਪਣੀ ਤਾਕਤ ਤੇ ਜ਼ੋਰ ਨਾਲ ਰੱਸਾ ਪੈਰ ਹੇਠ ਦੱਬੀ ਰੱਖਿਆ। ਝੋਟੀ ਜ਼ੋਰ ਲਾਉਣ ਤੇ ਵੀ ਅੱਗੇ ਨਾ ਜਾ ਸਕੀ। ਕੁਝ ਲੋਕ ਕਹਿੰਦੇ ਹਨ ਕਿ ਇਹ ਵਾਕਾ ਅਕਬਰ ਨੇ ਖੁਦ ਦੇਖਿਆ ਸੀ, ਕਈ ਕਹਿੰਦੇ ਹਨ ਕਿ ਉਸ ਨੂੰ ਕਿਸੇ ਸਰਦਾਰ ਨੇ ਦੱਸਿਆ ਸੀ। ਕੁਝ ਵੀ ਹੋਵੇ, ਇਸ ਸ਼ਕਤੀ ਪ੍ਰਦਰਸ਼ਨ ਦੀ ਵਾਰਤਾ ਨੇ ਅਖੇ ਅਕਬਰ ਨੂੰ ਮਜਬੂਰ ਕਰ ਦਿੱਤਾ ਕਿ ਉਹ ਇਸ ਕੁੜੀ ਦਾ ਰਿਸ਼ਤਾ ਜਿਵੇਂ ਵੀ ਹੋਵੇ ਹਾਸਲ ਕਰੇ।